ਲਓ ਜੀ, ਮੋਦੀ ਸਾਹਿਬ ਜਾਂ ਮੋਦੀ ਮੀਡੀਆ, ਆਹ ਦੇਖ ਲਓ, ਇਹ ਕਿਸਾਨ ਆ। ਤੇ ਤੁਸੀਂ ਕਹਿੰਦੇ ਸੀ ਅੰਗਰੇਜ਼ੀ ਬੋਲਣ ਵਾਲਾ ਜਾਂ ਪੜ੍ਹਿਆ ਲਿਖਿਆ ਕਿਸਾਨ ਨਹੀਂ ਹੋ ਸਕਦਾ। ਆਹ ਤਾਂ ਤੁਹਾਡੇ ਧਰਨ ਪਾਊਗਾ ਹੁਣ। ਪਹਿਲਾਂ ਉੜਦਾ ਪੰਜਾਬ ਦੇਖਿਆ ਸੀ ਨਾ, ਹੁਣ ਧਰਨ ਪਾਉਂਦਾ ਪੰਜਾਬ ਹੁਣ ਦਿਸੂਗਾ ਤੁਹਾਨੂੰ। ਲਓ ਜੀ ਬਾਈ, ਦੱਬ ਕੇ ਸ਼ੇਅਰ ਕਰ ਦਿਓ ਸਾਰੇ ਵੀਰ, ਤੇ ਘੈਂਟ ਵੀਡੀਓ, ਘੈਂਟ ਗੱਲਬਾਤ ਅੱਜ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਹ ਦੇਖਣ ਤੇ ਤੁਹਾਨੂੰ ਐਂ ਜਿਹਾ ਲੱਗਿਆ ਹੋਣਾ ਨਾ, ਪਤਾ ਨਹੀਂ ਹਿਮਾਚਲ ਬੈਠੇ ਆ ਜਾਂ ਕੋਈ ਰਾਜਸਥਾਨ ਦੇ ਵਿੱਚ ਡੇਰੇ ਲਾਈ ਬੈਠੇ ਆ, ਜਿਹੜੇ ਟੈਂਟਿੰਗ ਕੀਤੀ ਹੋਈ ਆ। ਇੱਕ ਗੱਲ ਕਰਦੇ ਆ ਆਪਾਂ, ਪਹਿਲਾਂ ਪਿੱਛੇ ਜੇ ਆਪਾਂ ਨਿਊਜ਼ ਸੁਣਦੇ ਹੁੰਦੇ ਸੀ, ਮੋਦੀ ਮੀਡੀਆ, ਗੋਦੀ ਮੀਡੀਆ ਜਿਹੜੀ ਗੱਲ ਕਹਿੰਦਾ ਹੁੰਦਾ ਸੀ ਵੀ ਅੰਗਰੇਜ਼ੀ ਬੋਲਣ ਵਾਲੇ ਕਿਸਾਨ ਨਹੀਂ ਹੋ ਸਕਦੇ, ਤਾਂ ਸ਼ਾਇਦ ਆਹ ਚੀਜ਼ਾਂ ਦੇਖ ਕੇ ਵੀ ਕਹੂਗਾ ਵੀ ਕਿਸਾਨ ਨਹੀਂ ਹੋ ਸਕਦੇ। ਪਰ ਵੀਰਾਂ ਹੋਰਾਂ ਨਾਲ ਸਾਡੇ ਨਾਲ ਹੀ ਇੱਥੇ ਟੈਂਟ ਦੇ, ਇਹਨਾਂ ਦਾ ਟੈਂਟ ਲਾਏ ਹੋਏ ਆ, ਰਾਤ ਪਰਸੋਂ ਤੋਂ ਆਏ ਹੋਏ ਆ। ਵੀਰਾਂ ਨੇ ਲੰਗਰ ਵੀ ਬਹੁਤ ਵੱਡੇ ਚਲਾਏ ਹੋਏ ਆ ਇੱਥੇ। ਤੇ ਨੰਬਰ 2 ਤੇ ਬਾਈ, ਗੱਲਾਂ ਬਾਤਾਂ ਹੋਈਆਂ, ਖੁਦ ਖੇਤੀ ਕਰਦੇ ਆ ਜਲੰਧਰ ਸਾਈਡ ਤੋਂ।
ਹਾਂ, ਜਲੰਧਰ ਤੋਂ ਜੀ। ਹਾਂਜੀ।
ਤੇ ਬਾਈ ਹੋਰਾਂ ਨਾਲ ਵੀ ਕਰਾਉਣੇ ਆ ਗੱਲਬਾਤ ਵੀ ਆਹ ਦੇਖੋ ਪੂਰੇ ਦਾ ਪੂਰਾ ਮਾਹੌਲ, ਪੱਕੇ ਡੇਰੇ ਲਾਏ ਹੋਏ ਆ, ਰਾਸ਼ਨ ਦੀ ਕਿਸੇ ਤਰੀਕੇ ਦੀ ਵੀਰ ਤੋੜ ਨਹੀਂ ਆਉਂਦੇ। ਤੇ ਆਟਾ ਮੈਂ ਦੇਖਿਆ ਬਾਈ ਆਪਣੀਆਂ ਗੱਡੀਆਂ ਹੁਣੇ ਗਈਆਂ ਨਾ, ਇੱਧਰਲੀ ਸਾਈਡ ਜਾਈ ਜਾਂਦੇ, ਆਟਾ, ਘਿਓ, ਦਾਲ, ਸਬਜ਼ੀ, ਜੋ ਵੀ ਚੀਜ਼ ਦੀ ਲੋੜ ਆ ਤੇ ਵੀਰ ਹੋਰਾਂ ਕੋਲ ਅਵੇਲੇਬਲ ਹੈਗੀ ਆ ਇੱਥੇ। ਤੇ ਦੱਸਦੇ ਆ ਵੀਰ ਹੋਰਾਂ ਦੀ ਜ਼ਬਾਨੀ ਵੀ ਸੁਣਦੇ ਆ ਵੀ ਵਾਕਈ ਦੇ ਵਿੱਚ ਕਿਸਾਨ ਆ ਜਾਂ ਵੈਸੇ ਲਾਏ ਹੋਏ ਆ, ਕਿਵੇਂ ਆਏ ਹੋਏ ਆ ਨਾ। ਕਰਿਓ ਬਾਈ ਜੀ ਗੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ। ਅਸੀਂ ਇੱਥੇ ਜਿਹੜਾ ਸੰਘਰਸ਼ ਕਿਸਾਨੀ ਕਿੱਤੇ ਨੂੰ ਦਿੱਲੀ ਦੇ ਖਿਲਾਫ, ਦਿੱਲੀ ਦੀ ਸਰਕਾਰ ਖਿਲਾਫ ਚਲਾਉਣਾ ਪਿਆ, ਜਿਨ੍ਹਾਂ ਮਜਬੂਰੀਆਂ 'ਚ ਚਲਾਉਣਾ ਪਿਆ, ਅਸੀਂ ਉਹਦੇ 'ਚ ਸ਼ਾਮਲ ਹੋਏ ਹਾਂ ਤੇ ਆਪਣੀ ਪੂਰੀ ਸ਼ਮੂਲੀਅਤ ਪਾ ਰਹੇ ਹਾਂ। ਨਾਲ ਅਸੀਂ ਜਿਹੜੇ ਸਾਡੇ ਵੀਰ ਸੱਜਣ ਹੈਗੇ ਆ, ਉੱਥੋਂ ਆਪ ਨਹੀਂ ਆ ਸਕਦੇ, ਉਹ ਕਿਸੇ ਤਰੀਕੇ ਕੋਈ ਕੰਬਲ ਭੇਜਦਾ, ਕੋਈ ਆਟਾ ਭੇਜਦਾ, ਕੋਈ ਘੇ ਭੇਜਦਾ, ਉਹ ਵੀ ਲਿਆ ਕੇ ਅਸੀਂ ਇੱਥੇ ਵੰਡਦੇ ਹਾਂ ਜੀ। ਅਸੀਂ ਜਲੰਧਰ ਤੋਂ ਆ ਜੀ। ਜਲੰਧਰ ਪੋਟੈਟੋ ਗਰੋਅਰ ਐਸੋਸੀਏਸ਼ਨ ਸਾਡੀ ਆਲੂ ਉਤਪਾਦਕਾਂ ਦੀ, ਕਿਸਾਨੀ ਦੀ ਇੱਕ ਸੰਸਥਾ ਆ, ਜਿਹੜੀ ਕਿ ਅਸੀਂ ਸੰਨ 2000 ਤੋਂ ਚੱਲ ਰਹੀ ਹੈਗੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਸਾਰੇ, ਚਲੋ ਗੱਲ ਕਰਦੇ ਹਾਂ ਆਪਾਂ ਟੈਂਟ ਦੀ, ਟੈਂਟ ਵੀ ਦਿਖਾਉਣੇ ਆ ਆਪਾਂ ਨਾ ਵੀ ਹਰ ਇੱਕ ਚੀਜ਼ ਵੀਰ ਹੋਰਾਂ ਕੋਲੇ ਜਿਹੜੀ ਹੈਗੀ ਅਵੇਲੇਬਲ ਆ ਟੈਂਟ ਦੇ ਵਿੱਚ, ਜਿਹੜੇ ਰਜ਼ਾਈ, ਗੱਦੇ ਵੀ। ਗੱਲ ਕਰਦੇ ਆ ਵੀ ਮੋਦੀ ਨੂੰ ਆਹੀ ਭੁਲੇਖੇ ਪਈ ਖੜੇ ਆ ਇਹਨਾਂ ਦੀਆਂ ਮੀਡੀਆ ਨੂੰ, ਵੀ ਇਹਨਾਂ ਨੂੰ ਐਂ ਲੱਗਦਾ ਵੀ ਸਾਰੇ ਜਿਹੜੇ ਕਿਸਾਨ ਆ ਉਹ ਲਿਬੜੇ ਤਿਬੜੇ ਹੋਣਗੇ। ਮੋਦੀ ਇਹ ਨਾ ਕਹਿਆ ਕਰ, ਤੂੰ ਇਹ ਨਾ ਸੋਚਿਆ ਕਰ ਵੀ ਇਹ ਲਿਬੜੇ ਤਿਬੜੇ ਆ ਜਾਂ ਪੜ੍ਹੇ ਲਿਖੇ ਨਹੀਂ, ਸਾਰੇ ਪੜ੍ਹੇ ਲਿਖੇ ਸੂਝਵਾਨ, ਉਹ ਗੱਲਾਂ ਨਹੀਂ ਰਹਿ ਗਈਆਂ ਹੁਣ। ਚੁੱਪ ਚਪੀਤੇ ਤੂੰ ਸਾਡੇ ਤੇ ਥੋਪ ਦੇ ਜਿਹੜੇ ਕਾਨੂੰਨ ਹੈਗੇ ਆ ਵੀ ਯਾਰ ਇਹਨਾਂ ਨੇ ਕਿਹੜਾ ਬੋਲਣਾ, ਦੂਜੀਆਂ ਸਟੇਟਾਂ ਵਾਂਗੂ ਸਾਡੇ ਨਾਲ ਕਰਦਾ ਹੈ ਧੱਕਾ, ਪਰ ਸਹਿਣ ਵਾਲੇ ਹੈ ਨਹੀਂ ਅਸੀਂ। ਤੇ ਅਸੀਂ ਹੁਣ ਤੈਨੂੰ ਜੰਗ ਜਿੱਤ ਕੇ, ਪਹਿਲਾਂ ਵੀ ਦਿੱਲੀ ਜਿੱਤੀ ਆ ਤੇ ਹੁਣ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਜਿੱਤੀ ਦੀ ਹੁੰਦੀ ਆ। ਆਂਹਦੇ ਹੁੰਦੇ ਆ ਨਾ ਵੀ ਇਹ ਪਹਿਲਾਂ ਵੀ ਗੱਲ ਕੀਤੀ ਆ, ਜਦੋਂ ਆਪਾਂ ਕਿਸੇ ਨਾਲ ਪਿੰਡ ਦੇ ਵਿੱਚ ਵੀ ਲੜਾਈ ਝਗੜਾ ਬੰਦਾ ਛੇੜਦਾ ਤਾਂ ਪਹਿਲਾਂ ਉਹਦੇ ਇਤਿਹਾਸ ਦੇਖਦਾ, ਉਹਦਾ ਘਰਾਣਾ ਦੇਖਦਾ ਵੀ ਉਹ ਕਿਹੋ ਜਿਹੇ ਟਾਈਪ ਦੇ ਬੰਦੇ ਹੈਗੇ ਆ।
ਜੇ ਮੂਹਰੋਂ ਡਾਂਗ ਵਾਲਾ ਹੋਵੇ ਤਾਂ ਮੇਰੇ ਵਰਗਾ ਪੰਗਾ ਨਹੀਂ ਲੈਂਦਾ ਵੀ ਯਾਰ ਨਹੀਂ, ਉਹ ਤਾਂ ਖੁੱਲੀ ਵਾਲਾ ਹੀ ਆ, ਮੂਹਰੋਂ ਇਹੋ ਜਿਹਾ ਨੱਕ ਮੋੜ ਦੂਗਾ। ਪਰ ਇਹਨਾਂ ਨੇ ਕਈ, ਜਿਵੇਂ ਬਿਹਾਰ ਦੇ ਉੱਤੇ ਜਾਂ ਯੂਪੀ ਦੇ ਕਿਤੇ ਵੀ ਇਹਨਾਂ ਨੇ ਥੋਪੇ ਆ ਕਾਨੂੰਨ, ਉਹਨੇ ਚੱਲੀ ਗਿਆ ਵੀ ਚੱਲ ਗਈ ਆ ਮਾਰ ਥਾਪੜਾ, ਉਵੇਂ ਚੱਲ ਗਿਆ। ਹੁਣ ਪੰਜਾਬ ਨਾਲ ਇਹਨਾਂ ਨੇ ਇਤਿਹਾਸ ਪੜ੍ਹਿਆ ਨਹੀਂ, ਹੁਣ ਪਤਾ ਲੱਗਾ ਵੀ ਪੰਜਾਬ ਨਾਲ ਪੰਗਾ ਲਿਆ ਤੇ ਪੰਜਾਬ ਜਵਾਬ ਦੇਊਗਾ। ਹੁਣ ਜਦੋਂ ਉੱਠੇ ਆ, ਪੰਜਾਬ ਦੇ ਲੋਕ ਉੱਠ ਗਏ ਤੇ ਨਾਲ ਹੀ ਦੂਜੇ ਵੀ ਨਾਲ ਸਟੇਟਾਂ ਜਿਹੜੀਆਂ ਸੀਗੀਆਂ ਸਾਰੀਆਂ ਉੱਠ ਖੜੀਆਂ। ਤੇ ਹੁਣ ਜੰਗ ਜਿਹੜੀ ਹੈਗੀ ਆ, ਜਿੱਤੀ ਤਾਂ ਬੈਠੇ ਆ, ਪਰ ਮੋਦੀ ਦੇ ਆਂਹਦੇ ਹੁੰਦਾ ਜੰਗ ਵਾਲਾ ਤਾਂ ਹੁਣ ਚੱਕਰ ਨਹੀਂ ਰਿਹਾ, ਬਿੱਲਾਂ ਵਾਲਾ ਚੱਕਰ ਨਹੀਂ ਰਿਹਾ, ਹੁਣ ਤਾਂ ਧੌਣ ਦੇ ਕਿੱਲੇ ਦੀ ਗੱਲ ਰਹਿ ਗਈ। ਧੌਣ ਦਾ ਕਿੱਲਾ ਇਹਦਾ ਕੱਢ ਕੇ ਜਾਵਾਂਗੇ। ਭਰਮ ਭੁਲੇਖਾ ਇਹ ਨਹੀਂ ਹੈ ਵੀ ਇਕੱਲੇ ਬਿੱਲ ਹੀ ਵਾਪਸ ਕਰਾਉਣੇ, ਆਪਾਂ ਹੋਰ ਵੀ ਬਥੇਰੇ ਜਿਹੜੇ ਆਪਣੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹ ਵੀ ਆਪਾਂ ਹੱਲ ਕਰਵਾਉਣੇ ਆ। ਇਸੇ ਮਸਲੇ ਦੇ ਨਾਲ ਹੀ ਸਾਡੇ ਟੈਂਟ ਬਾਈਆਂ ਹੋਰਾਂ ਦੇ ਤਿਆਰ ਹੀ ਆ, ਜਿਹੇ ਜਿਹਾ ਕਿਤੇ ਮੋਰਚਾ ਲੱਗੂਗਾ ਉੱਥੇ ਨਾਲ ਹੀ ਰਿਹਾ ਕਰਾਂਗੇ, ਤਿਆਰ ਰਿਹਾ ਕਰਾਂਗੇ। ਕਿਸੇ ਚੀਜ਼ ਦੀ ਭਰਾਵਾਂ ਵੱਲੋਂ ਵੀ ਫੁੱਲ ਸਪੋਰਟ ਆ, ਕਮੀ ਨਹੀਂ ਆਉਣ ਦਿੱਤੀ ਜਾਊਗੀ। ਤੇ ਬਾਕੀ ਜਿਹੜੇ ਸਾਡੇ ਆਏ ਹੋਏ ਆ ਵੀਰ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਮਾਤਾਵਾਂ ਦਾ ਵੀ ਧੰਨਵਾਦ ਕਰਦੇ ਆ, ਜਿਹੜੀਆਂ ਲਗਾਤਾਰ 2-2 ਮਹੀਨੇ ਪਹਿਲਾਂ ਪਿੰਡਾਂ ਦੇ ਵਿੱਚ ਪੰਪਾਂ ਦੇ ਉੱਤੇ ਜਾਂ ਟੋਲਾਂ ਦੇ ਉੱਤੇ ਬੈਠੇ ਰਹੇ ਤੇ ਇੱਥੇ ਵੀ ਹੁਣ ਸ਼ਮੂਲੀਅਤ ਕੀਤੀ ਆ ਪੂਰੀ ਠੰਡ ਦੇ ਵਿੱਚ। ਜਿਹੜੇ ਤੁਹਾਨੂੰ ਪਤਾ ਵੀ ਪੋਹ ਦਾ ਮਹੀਨਾ ਜਿਹੜਾ ਸਟਾਰਟ ਹੋ ਗਿਆ ਤੇ ਇੰਨੀ ਜ਼ਿਆਦਾ ਠੰਡ ਆ, ਧੁੰਦ ਪੈਂਦੀ ਆ ਸਵੇਰੇ, ਫਿਰ ਵੀ ਟਰਾਲੀਆਂ ਦੇ ਵਿੱਚ ਬੈਠੀਆਂ ਜਿਹੜੀਆਂ ਮਤਲਬ ਮੰਜੇ ਦੇ ਉੱਤੋਂ ਪੈਰ ਨਹੀਂ ਲਾਹੁੰਦੀਆਂ, ਟਰਾਲੀ 4-4, 5-5 ਫੁੱਟ ਉੱਚੀ ਟਰਾਲੀ ਦੇ ਵਿੱਚ ਬਹਿੰਦੀਆਂ, ਚੜ੍ਹਦੀਆਂ, ਉੱਠਦੀਆਂ। ਤੇ ਸਲੂਟ ਆ ਉਹਨਾਂ ਬੀਬੀਆਂ ਨੂੰ, ਭੈਣਾਂ ਨੂੰ, ਜੋ ਵੀ ਇੱਥੇ ਹਾਜ਼ਰ ਹੋਏ ਆ ਤੇ ਜਾਂ ਜੋ ਵੀ ਭਰਾ ਆਪਣੇ ਬਜ਼ੁਰਗ ਇੱਥੇ ਆਏ ਹੋਏ ਆ। ਤੇ ਬਸ ਇਹੀ ਗੱਲ ਕਹਿੰਦੇ ਆ ਬਾਈ, ਜੰਗ ਜਿੱਤ ਕੇ ਅਸੀਂ ਵਾਪਸ ਜਾਵਾਂਗੇ, ਜਿੱਤੇ ਬਿਨਾਂ ਤਾਂ ਅਸੀਂ ਜਾਣਾ ਹੀ ਨਹੀਂ ਹੈਗਾ।
ਦਿਖਾਉਣੇ ਜੀ ਟੈਂਟ ਤੁਹਾਨੂੰ ਵੀਰ ਹੋਰਾਂ ਦੇ।
ਇਹ ਕੱਲੇ ਕੱਲੇ ਕਰਕੇ ਮਾਰਦਾ, ਕਦੇ ਸਟੂਡੈਂਟਸ ਨੂੰ JNU ਚ, ਕਦੇ ਕਿਸੇ ਹੋਰ ਤਬਕੇ ਨੂੰ, ਕਦੇ ਜਿਹੜੇ ਜਰਨਲਿਸਟ ਹੈਗੇ ਆ, ਜਿਹੜੇ ਸੱਚ ਲਿਖਦੇ ਆ, ਉਹਨਾਂ ਨੂੰ ਡਰਾਉਂਦਾ ਆ। ਮਤਲਬ ਇਹ ਗੁੰਡਾ ਆ, ਸਿਰੇ ਦਾ ਗੁੰਡਾ ਆ।
ਬਿਲਕੁਲ ਹੈ ਜੀ, ਕੋਈ ਸ਼ੱਕ।
ਇਸ ਕਰਕੇ ਆਪਾਂ ਨੂੰ ਬੜੀ ਸੂਝ-ਬੂਝ ਨਾਲ, ਸਮਝ ਨਾਲ ਇਹ ਲੜਾਈ ਲੜਨ ਦੀ ਲੋੜ ਆ। ਅਜੇ ਇਹ ਹਾਰਿਆ ਨਹੀਂ। ਇਹ ਜੇ ਤੁਸੀਂ ਕਿਹਾ ਨਾ ਧੌਣ 'ਚ ਕਿੱਲਾ ਆ, ਹਾਂਜੀ, ਹਾਂਜੀ। ਇਹਦੇ ਔਖਾ ਹੀ ਨਿਕਲਣਾ ਆ।
ਔਖਾ ਹੀ ਨਿਕਲਣਾ।
ਪਰ ਸੱਚੇ ਪਾਤਸ਼ਾਹ ਕਰੇ ਕਿ ਆਪਾਂ ਇਹ ਜਲਦੀ ਜਲਦੀ ਇਹ ਨਾ, ਇਹ ਚੀਜ਼ਾਂ ਪ੍ਰਾਪਤ ਕਰੀਏ। ਤੇ ਵਾਹਿਗੁਰੂ ਜੀ
ਗੱਲ ਉਹੀ ਹੈ ਜੀ, ਹੁਣ ਜਿਵੇਂ ਆਪਣੇ ਹੁੰਦਾ ਜੀ, ਇੱਕ MLA ਹੁੰਦਾ, MLA ਕੀ ਹੁੰਦਾ, ਆਪਦਾ SHO ਲਵਾ ਲੈਂਦਾ ਵੀ ਮੈਂ ਇਹ ਤੋਂ ਕੰਮ ਲੈਣੇ ਆ। ਹੁਣ ਵੱਡੇ ਘਰਾਣਿਆਂ ਨੇ ਆਪਦਾ PM ਲਾਇਆ ਹੋਇਆ, ਜਿਵੇਂ ਮਰਜ਼ੀ ਵਰਤੀ ਜਾਵੇ, ਖਿਡੌਣੇ ਵਾਲਾ, ਰਿਮੋਟ ਵਾਲਾ ਕੰਮ ਆ, ਜਿਵੇਂ ਮਰਜ਼ੀ ਯੂਜ਼ ਕਰਨ, ਉਹ ਆਪਦੇ ਫਾਇਦੇ ਲਈ ਚੱਲਦੇ ਆ।
ਹੁਣ ਇਹਨਾਂ ਨੇ ਬਥੇਰੇ ਤਰੀਕਿਆਂ ਨਾਲ ਆਪਾਂ ਨੂੰ ਮਾਰਿਆ, ਦੇਸ਼ ਜਾਤਾਂ ਪਾਤਾਂ ਦੇ ਵਿੱਚ, ਧਰਮਾਂ 'ਚ ਵੰਡਤਾ। ਇੱਥੇ ਹਰ ਇੱਕ ਆਂਹਦੇ ਹੁੰਦੇ ਕਿਸਾਨ ਦੀ ਕੋਈ ਜਾਤ ਨਹੀਂ, ਇੱਥੇ ਸਾਰੇ ਜਾਤਾਂ ਦੇ ਬੈਠੇ ਆ, ਲੋਕ ਬੈਠੇ ਆ ਜਿਹੜੇ ਕਿਸਾਨ ਆ, ਹਰ ਇੱਕ ਜਾਤ ਦਾ। ਤਾਂ ਇੱਥੇ ਤਾਂ ਕੋਈ ਮਤਲਬ ਹੀ ਨਹੀਂ, ਭਾਈਚਾਰਾ ਕਿੰਨਾ ਕਾਇਮ ਆ। ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਆ, ਇੱਕ ਦੂਜੇ ਤੋਂ ਐਂ ਉਧਾਰਾ ਸੁਧਾਰ ਫੜਦੇ, ਜਿਵੇਂ ਪੁਰਾਣੇ ਪੰਜਾਬ 'ਚ ਆਪਣੇ ਹੁੰਦਾ ਸੀਗਾ, ਦਾਲਾਂ ਵਟਾਉਂਦੇ, ਸਬਜ਼ੀਆਂ ਕੰਧਾਂ ਉੱਤੇ ਜਾਂਦੇ ਸੀਗੇ, ਉਸ ਤਰੀਕੇ ਦਾ ਸਿਸਟਮ ਇੱਥੇ ਚੱਲਿਆ ਹੋਇਆ। ਪਰ ਇੱਥੇ ਕੋਈ ਜਾਤ ਪਾਤ ਨਹੀਂ, ਕੋਈ ਧਰਮ ਨਹੀਂ, ਸਭ ਇੱਕ ਆ। ਪਰ ਇਹੀ ਉਹੀ ਗੱਲ ਆ ਵੀ ਮੀਡੀਆ ਦੇ ਉੱਤੇ ਜਾਤਾਂ ਪਾਤਾਂ ਦੇ ਥਰੂ ਇਹਨਾਂ ਨੂੰ ਵੰਡਿਆ ਜਾਂਦਾ ਹੈਗਾ। ਸ਼ਾਂਤਮਈ ਸੰਘਰਸ਼ ਆ, ਇੰਨਾ ਲੋਕ ਆ, ਇੰਨਾ ਜ਼ਿਆਦਾ ਇਕੱਠ ਆ, ਫਿਰ ਵੀ ਲੜਾਈ ਝਗੜਾ ਬਿਲਕੁਲ ਹੀ ਨਹੀਂ। ਕਦੇ ਆਪਾਂ ਵਾਰਦਾਤ ਇਹੋ ਜਿਹੀ ਗੱਲ ਹੀ ਨਹੀਂ ਸੁਣੀ ਵੀ ਹਾਂ ਕੋਈ ਲੜਾਈ ਵਾਲੀ ਗੱਲ ਹੋਈ ਹੋਵੇ ਇੱਥੇ। ਨਹੀਂ ਡਰ ਲੱਗਦਾ ਹੁੰਦਾ ਇਹਨਾਂ ਦੇ ਇਕੱਠਾਂ ਦੇ ਵਿੱਚ।
ਨਹੀਂ ਨਹੀਂ, ਅਸੀਂ ਇੰਨੇ ਦਿਨ ਹੋ ਗਏ ਵਿੱਚ ਫਿਰਦਿਆਂ ਨੂੰ, ਵਿਚਰਦਿਆਂ ਨੂੰ।
ਹਾਂਜੀ।
ਕਿਸੇ 'ਚ ਨਹੀਂ ਦੇਖਿਆ ਕਿ ਕਿਸੇ ਨਾਲ ਕੋਈ ਵੈਰ ਵਿਰੋਧ ਹੋਵੇ ਗੁਆਂਢੀ ਨਾਲ ਕਿ ਤੂੰ ਟਰਾਲੀ ਇੱਥੇ ਲਾ ਲਈ, ਮੈਂ ਇੱਥੇ ਲਾਉਣੀ ਸੀ, ਮੈਂ ਇੱਥੇ ਭਾਂਡੇ ਧੋਣੇ ਸੀ, ਮੈਂ ਇੱਥੇ ਰੋਟੀ ਪਕਾਉਣੀ ਸੀ। ਇੱਕ ਪੈਸੇ ਦਾ ਵੀ ਕਿਸੇ 'ਚ ਨਾ ਕੋਈ ਹੈ ਨੀ ਗਾ ਕਿ ਵੀ ਜਿੱਦਬਾਜ਼ੀ ਹੈ ਨੀ ਗੀ।
ਹੁਣ ਤਾਂ ਬਾਈ ਜੇ ਕਿ ਮੋਢੇ 'ਚ ਮੋਢਾ ਪਾਤਾ ਜੱਫੀ ਪਾਉਂਦਾ ਅਗਲਾ।
ਬਿਲਕੁਲ।
ਸਹੀ ਗੱਲ ਆ। ਪਹਿਲਾਂ ਅਗਲਾ ਕਹਿੰਦਾ ਤੂੰ ਮੇਰੇ ਵਿੱਚ ਕਿਉਂ ਵੱਜਿਆ? ਜੇ ਕੋਈ ਵੈਸੇ ਵੱਜ ਵੀ ਜਾਵੇ ਨਾ, ਅਗਲਾ ਕਹਿੰਦਾ ਯਾਰ ਜੱਫੀ ਪਾਉਂਦਾ ਵੀ ਠੀਕ ਹੈ, ਕੋਈ ਗੱਲ ਨਹੀਂ, ਵੱਜ ਗਿਆ। ਇੰਨਾ ਪਿਆਰ ਆ ਲੋਕਾਂ ਦਾ।
ਕੋਈ ਰਾਸ਼ਨ ਵੱਧ ਨਹੀਂ ਲੈਂਦੇ।
ਨਾ ਜੀ।
ਜਿਹਨੂੰ ਵੰਡਣ ਜਾਓ, ਕਹਿੰਦੇ ਨਹੀਂ ਜੀ, ਸਾਡੇ ਕੋਲ ਹੈਗਾ ਆ। ਜੇ ਕਿਸੇ ਨੂੰ ਜ਼ਰੂਰਤ ਵੀ ਆ, ਉਹ ਕਹਿੰਦੇ ਅਸੀਂ ਤਾਂ ਨੌ ਜੀ ਆ, ਸਾਨੂੰ 16 ਕਿਲੋ ਘੇ ਦਾ ਪੀਪਾ ਕੀ ਕਰਾਂਗੇ ਅਸੀਂ? ਉਦਾਂ ਮਤਲਬ ਕੋਈ ਨਜਾਇਜ਼ ਨਹੀਂ ਲੈਂਦਾ, ਸਾਰੇ ਆਪਣਾ ਸੰਕੋਚ ਨਾਲ, ਸੰਜਮ ਨਾਲ ਚੱਲਦੇ ਆ।
ਕੋਈ ਗੱਲ ਜੋ ਡੇਲੀ ਸਬਜ਼ੀ ਆਈ ਜਾਂਦੀ ਜੀ, ਅਗਲਾ ਤਾਜ਼ੀ ਲੈਂਦਾ ਜੀ।
ਹਾਂਜੀ, ਹਾਂਜੀ, ਬਿਲਕੁਲ।
ਇਹਨੂੰ ਵੇਸਟਿੰਗ ਕਰਨ ਦਾ ਕੀ ਫਾਇਦਾ ਜੀ?
ਔਰ ਕੋਈ ਤੁਸੀਂ ਆਲੇ ਦੁਆਲੇ ਦੇਖ ਲਓ, ਕੋਈ ਗੰਦ ਨਹੀਂ ਪਾਇਆ ਹੋਇਆ। ਜੇ ਕਹੇ ਵੀ ਇੰਨੇ ਲੋਕ ਬੈਠੇ।
ਸਫਾਈ ਹੁੰਦੀ ਸਾਰੀ ਸਵੇਰੇ ਸ਼ਾਮ।
ਸਾਰੀ ਸਫਾਈ ਹੁੰਦੀ ਹੈ ਜੀ।
ਅਸੀਂ ਆਪ ਇਹਨਾਂ ਦੇ ਚੌਂਕੀਆਂ ਦੇ ਝਾੜੂ ਲੈ ਕੇ ਜੀ ਸੁਬਾਹ ਕਰ ਲੈਂਦੇ ਹਾਂ, ਸ਼ਾਮ ਨੂੰ ਕਰ ਲੈਂਦੇ ਦੋ ਟਾਈਮ। ਜਾਂ ਪਹਿਲੀ ਗੱਲ ਤਾਂ ਪੋਲੀਥੀਨ ਲਾਏ ਨੇ ਜੀ।
ਪੁੱਛੇ ਵੀ ਪੰਜਾਬ ਤਾਂ ਜੀ ਨਸ਼ੇ 'ਚ ਡੁੱਬ ਗਿਆ ਸਾਰਾ, ਦੇਖੋ ਬੈਠੇ ਆ ਇੱਥੇ, ਕਿਹੜਾ ਨਸ਼ੇ 'ਚ ਡੁੱਬਿਆ ਹੋਇਆ ਜੀ?
ਨਾ, ਮਤਲਬ ਹੀ ਨਹੀਂ। ਇਹੀ ਭੁਲੇਖੇ ਤੇ ਇਹਨਾਂ ਨੇ ਪੰਗਾ ਲੈ ਲਿਆ ਜੀ। ਇਹਨਾਂ ਨੇ ਉਹੀ ਗੱਲ, ਉੜਤਾ ਪੰਜਾਬ ਫਿਲਮ ਦੇਖੀ ਸੀ ਯਾਰ, ਆਹ ਧਰਨ ਪਾਉਣ ਵਾਲਾ ਪੰਜਾਬ ਨਹੀਂ ਦੇਖਿਆ ਸੀ ਜਿਹੜਾ ਇੱਥੇ ਆਇਆ।
ਚਲੋ ਵਧੀਆ ਹੈਗਾ, ਮੈਂ ਕਹਿਣਾ ਜਿਹੜੇ 2-4% ਵਿਚਾਰੇ ਕਰਦੇ, ਉਹ ਵੀ ਇੱਥੇ ਆ ਕੇ ਛੱਡ ਜਾਣ।
ਬਿਲਕੁਲ, ਬਿਲਕੁਲ।
ਵਧੀਆ।